ਹਾਂਜੀ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਸੇਲ ਲਈ ਸੁਪਰ ਸੀਡਰ ਲੈ ਕੇ ਆਏ ਹਾਂ, 8 ਫੁੱਟਾ, 1,40,000 ਰੁਪਏ ਦਾ, Maschio company ਦਾ। ਬਾਕੀ ਜਾਣਕਾਰੀ ਆਪਾਂ ਸਾਰੀ model, rate, area, phone number ਵਗੈਰਾ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਆ ਕਰੋ ਜੀ ਤੇ ਵੀਡੀਓ ਨੂੰ ਨਾ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਾਂ ਹਰ ਰੋਜ਼ ਨਵੇਂ ਤੋਂ ਨਵੀਆਂ ਵੀਡੀਓਜ਼ ਚੈਨਲ ਤੇ ਲੈ ਕੇ ਆਉਂਦੇ ਰਹਿੰਦੇ ਹਾਂ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ ਇਹ YouTube ਤੇ ਦੇਖ ਰਹੇ ਨੇ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਤੇ ਜਿਹੜੇ ਭਰਾ ਵੀਡੀਓ ਇਹ Facebook ਤੇ ਦੇਖ ਰਹੇ ਨੇ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ 5-7 ਫੋਟੋਆਂ ਤੇ 2 ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ। ਹੁਣ ਆਪਾਂ ਗੱਲ ਕਰਾਂਗੇ ਇਸ ਸੁਪਰ ਸੀਡਰ ਬਾਰੇ। ਇਹ ਸੁਪਰ ਸੀਡਰ 2021 ਮਾਡਲ ਹੈਗਾ, 8 ਫੁੱਟਾ ਇਸ ਦਾ ਸਾਈਜ਼ ਹੈ ਜੀ। ਆਪਦੀ ਘਰ ਦੀ ਕਣਕ ਬੀਜੀ ਹੋਈ ਹੈ, ਇਸ ਨਾਲ ਕੋਈ ਕਿਰਾਏ ਭਾੜੇ ਦਾ ਕੰਮ ਨਹੀਂ ਕੀਤਾ ਹੋਇਆ। ਜੇ ਆਪਾਂ ਬਲੇਟਾਂ ਦੀ ਗੱਲ ਕਰੀਏ ਤਾਂ ਲਗਭਗ 90 ਪੈਸੇ ਬਲੇਟਾਂ ਦੀ ਕੰਡੀਸ਼ਨ ਹੈ ਜੀ। Maschio company ਦਾ 2021 ਮਾਡਲ, 8 ਫੁੱਟਾ ਇਸ ਦਾ ਸਾਈਜ਼ ਹੈ ਜੀ। ਜੇ ਹੁਣ ਆਪਾਂ ਰੇਟ ਦੀ ਗੱਲ ਕਰੀਏ ਤਾਂ ਮਾਲਕ ਵੀਰ ਵੱਲੋਂ ਸੁਪਰ ਸੀਡਰ ਦਾ ਰੇਟ ਰੱਖਿਆ ਗਿਆ 1,40,000 ਰੁਪਈਆ। ਰੇਟ ਮੌਕੇ ਤੇ ਘੱਟ ਹੋ ਜਾਊਗਾ ਜੀ, ਰੇਟ ਕੋਈ ਫਿਕਸ ਨਹੀਂ। ਗੁਰਦਾਸਪੁਰ ਏਰੀਏ ਦੇ ਵਿੱਚ ਇਹ ਸੁਪਰ ਸੀਡਰ ਸੇਲ ਲਈ ਹੈ। ਜੇ ਕਿਸੇ ਭਰਾ ਨੇ ਇਹ ਸੁਪਰ ਸੀਡਰ ਖਰੀਦਣਾ ਹੋਵੇ ਤਾਂ ਮਾਲਕ ਵੀਰ ਦਾ ਜਿਹੜਾ ਫੋਨ ਨੰਬਰ ਦਿੱਤਾ ਹੋਇਆ ਨਾ, ਉਹ ਵੀਰ ਬਾਹਰਲੇ ਦੇਸ਼ ਦੇ ਵਿੱਚ ਰਹਿੰਦਾ। ਤੁਸੀਂ ਉਹਨਾਂ ਨੂੰ WhatsApp 'ਤੇ ਕਾਲ ਕਰ ਸਕਦੇ ਹੋ। ਨੰਬਰ ਬਾਹਰਲੀ ਕੰਟਰੀ ਵਾਲਾ ਹੀ ਦਿੱਤਾ ਹੋਇਆ ਜੀ, ਵੀਡੀਓ ਦੇ ਟਾਈਟਲ ਦੇ ਵਿੱਚ ਨੰਬਰ ਸ਼ੋਅ ਹੋ ਰਿਹਾ। ਤੁਸੀਂ ਉਹਨਾਂ ਨਾਲ WhatsApp 'ਤੇ ਫੋਨ 'ਤੇ ਗੱਲਬਾਤ ਕਰਕੇ ਖਰੀਦ ਸਕਦੇ ਹੋ। ਗੁਰਦਾਸਪੁਰ ਏਰੀਏ ਦੇ ਵਿੱਚ ਹੈ। ਬਾਕੀ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਗਰੁੱਪਾਂ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜੀ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ।